ਪਹਿਲਾਂ ਤਾਂ ਇਹਨਾਂ ਨੂੰ ਇਹ ਗਲਤਫਹਿਮੀ ਰਹੀ ਇਹ ਕਹਿੰਦੇ ਰਹੇ ਸੜਕ ਪਰ ਕਾਨੂੰਨ ਨਹੀਂ ਬਣेंगे ਇਹ ਭੂਕ ਹੜਤਾਲ ਕਰਕੇ યાਨਚਨ ਕਰਕੇ ਇਹ ਨਾਰੇ ਲਗਾ ਕੇ ਕਾਨੂੰਨ ਨਹੀਂ ਬਣेंगे ਹਿੰਮਤ ਹੈ ਤਾਂ ਜੀਤ ਕਰਾਈਏ ਮਜਬੂਰੀ ਚ ਪਾਰਟੀ ਬਣਾਉਣੀ ਪੈਗੀ ਪਾਰਟੀ ਜਿੱਤ ਕੇ ਆ ਗਈ ਜਿਹੜੇ ਕਹਿੰਦੇ ਸੀ ਜੀਤ ਕਰਾਈਏ ਉਹ ਹਾਰ ਗਏ ਤਾਂ ਫਿਰ ਹੁੰਡਾਰੇ ਹੋ ਗਿਆ ਵੀ ਇਹ ਤਾਂ ਜਿੱਤਣ ਲੱਗੇ ਇਹਨਾਂ ਨੂੰ ਤਾਂ ਲੋਕ ਪਸੰਦ ਕਰਨ ਲੱਗੇ 10 ਸਾਲਾਂ ਦੇ ਵਿੱਚ ਪਾਰਟੀ ਨੇ ਦੋ ਸਟੇਟਾਂ 'ਚ ਸਰਕਾਰ ਬਣਾ ਲਈ ਐਮਸੀਡੀ ਦੇ ਵਿੱਚ ਬਹੁਮਤ ਹੈ ਦਿੱਲੀ ਦੇ ਵਿੱਚ ਉਹ ਵੀ ਸਰਕਾਰ ਦੇ ਬਰਾਬਰ ਹੀ ਹੁੰਦਾ ਹੈ ਗੁਜਰਾਤ 'ਚ ਐਮਐਲਏ ਨੇ ਗੋਆ 'ਚ ਐਮਐਲਏ ਨੇ ਚੰਡੀਗੜ੍ਹ ਦਾ ਮੇਅਰ ਸਾਡਾ 10 ਰਾ ਸਵਾ ਦੇ ਮੈਂਬਰ ਨੇ ਤਾਂ ਫਿਰ ਡਰ ਗਏ ਕਹਿੰਦੇ ਯਾਰ ਇੰਨਾ ਛੇਤੀ ਇੰਨਾ ਕੁਇਕਲੀ ਐਨੀ ਤੇਜ਼ੀ ਨਾਲ ਤਾਂ ਕੋਈ ਪਾਰਟੀ ਫੈਲਿਓ ਹੀ ਨਹੀਂ ਇਹ ਤਾਂ ਆਪਣੇ ਲਈ ਬਹੁਤ ਵੱਡਾ ਖਤਰਾ ਬਣ ਗਏ 1958 ਚ ਜਨ ਸੰਗ ਬਣਿਆ ਸੀ ਜਿਹਨੂੰ ਭਾਜਪਾ ਕਹਿੰਦੇ ਅੱਜ 1984 ਚ ਦੋ ਸੀਟਾਂ ਆਈਆਂ ਸੀ 26 ਸਾਲਾਂ ਬਾਅਦ 1885 ਚ ਕਾਂਗਰਸ ਬਣੀ ਸੀ 1930 ਚ ਕਾਉਂਸਲਰ ਜਿੱਤਿਆ ਸੀ ਇੱਕ 45 ਸਾਲਾਂ ਬਾਅਦ ਇੱਥੇ 10 ਸਾਲਾਂ ਚ ਨੈਸ਼ਨਲ ਪਾਰਟੀ ਬਣਾਈ ਬੈਠੇ ਆ ਆਹੀ ਡਰ ਖਾਈ ਜਾਂਦਾ ਇਹਨਾਂ ਨੂੰ ਆਹੀ ਹਵਾ ਪਾਣੀ ਨਹੀਂ ਇਸੇ ਡਰ ਕਰਕੇ ਇਹਨਾਂ ਨੇ ਫਿਰ ਹੁਣ ਤਰੀਕਾ ਕੱਢਿਆ ਕਿਆ ਕਰੋ ਜਿਹੜੇ ਜਿਹੜੇ ਵੀ ਖੇਤਰੀ ਜਾਂ ਖੇਤਰੀ ਜਾਂ ਨੈਸ਼ਨਲ ਲੈਵਲ ਦੇ ਲੀਡਰ ਨੇ ਜਿਹੜੇ ਬੋਲਦੇ ਨੇ ਉਹਨਾਂ ਤੇ ਛਾਪੇ ਮਰਵਾਓ ਉਹਨਾਂ ਨੂੰ ਅੰਦਰ ਕਰੋ ਆਵਾਜ਼ਾਂ ਬੰਦ ਕਰ ਦਿਓ ਤੇ ਬਸ ਕੱਲਾ ਮੋਦੀ ਮੋਦੀ ਆਈ ਆਵੇ ਬਸ ਮੇਰੇ ਬਹੁਤ ਸਾਰੇ ਦੋਸਤ ਮਿੱਤਰ ਬੈਠੇ ਨੇ ਪੰਜਾਬੀ ਭਰਾ ਪ੍ਰਭੂ ਮੈਨੂੰ ਇਹ ਦੱਸ ਦੋ ਗੁਲਦਸਤੇ ਦੇ ਵਿੱਚ ਇੱਕੋ ਰੰਗ ਦੇ ਫੁੱਲ ਹੋਣ ਤਾਂ ਤੁਸੀਂ ਗੁਲਦਸਤਾ ਕਿੰਨੀ ਵਾਰ ਦੇਖ ਸਕੋਗੇ ਇੱਕ ਵਾਰੀ ਦੋ ਵਾਰੀ ਦੇਖ ਲਓ ਇੱਕੋ ਰੰਗ ਦੇ ਫੁੱਲ ਨੇ ਇੱਕੋ ਜੀ ਉਹਨਾਂ 'ਚੋਂ ਮਹਿਕ ਜਾਂ ਸੁਗੰਧ ਆਉਂਦੀ ਹੈ ਗੁਲਦਸਤਾ ਉਹਨੂੰ ਕਹਿੰਦੇ ਨੇ ਜਿਹਦੇ ਵਿੱਚ ਭਾਂਤ ਭਾਂਤ ਦੇ ਫੁੱਲ ਹੋਣ ਹਰ ਫੁੱਲ ਦਾ ਆਪਣਾ ਰੰਗ ਹੋਵੇ ਤੇ ਹਰ ਫੁੱਲ ਦੀ ਆਪਣੀ ਸੁਗੰਧ ਹੋਵੇ ਸਾਡਾ ਦੇਸ਼ ਇੱਕ ਗੁਲਦਸਤਾ ਭਾਂਤ ਭਾਂਤ ਦੇ ਫੁੱਲਾਂ ਦਾ ਇਹ ਕਹਿੰਦੇ ਨਹੀਂ ਇਕੱਲੇ ਇੱਕੋ ਰੰਗ ਦੇ ਗੁਲਦਸਤਾ ਬਣਾਉਣਾ ਬਸ ਬਾਕੀ ਸਾਰੇ ਫੁੱਲਾਂ ਨੂੰ ਜਾ ਤਾਂ ਮਧੋਲ ਦੋ ਜਾਂ ਉਹਨਾਂ ਫੁੱਲਾਂ ਨੂੰ ਟਾਣੀਆਂ ਤੋਂ ਤੋੜ ਦੋ ਜਾਂ ਉਹਨਾਂ ਫੁੱਲਾਂ ਦੇ ਬੂਟਿਆਂ ਨੂੰ ਮੁਰਝਾ ਲੈਣ ਦੋ ਇਹ ਐਂ ਕਹਿੰਦੇ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਹੈ ਇਹ ਸਾਰੇ ਦੇਸ਼ 'ਚ ਮਹਿਕ ਵੰਡ ਰਿਹਾ ਹੈ ਇਮਾਨਦਾਰੀ ਦੀ ਪਾਰਦਰਸ਼ਤਾ ਦੀ ਰਾਜਨੀਤੀ ਦੀ ਕੰਮ ਦੀ ਰਾਜਨੀਤੀ ਦੀ ਗਰੀਬਾਂ ਦੇ ਕੰਮ ਆਉਣ ਦੀ ਰਾਜਨੀਤੀ ਦੀ ਬਸ ਆਹੀ ਦੁੱਖ ਹੈ ਇਹਨਾਂ ਨੂੰ ਕਿਉਂਕਿ ਜਿਹੜਾ ਇਹਨਾਂ ਵਾਲਾ ਗੁਲਦਸਤਾ ਹੈ ਉਹ ਤਾਂ ਬਹੁਤ ਮਹਿੰਗੇ ਫੁੱਲਾਂ ਵਾਲਾ ਗੁਲਦਸਤਾ ਹੈ ਜੀ ਉਹਨਾਂ ਨੂੰ ਤਾਂ ਸਾਰੇ ਹੀ ਫੁੱਲ ਵੇਚਤੇ ਦੇਸ਼ ਦੇ ਤੇਲ ਵੇਚਤਾ ਰੇਲ ਵੇਚਤੀ ਫੇਲ ਵੇਚਤਾ ਐਲਐਸਆਈ ਵੇਚਤੀ ਵੇਚੀ ਜਾਂਦੇ ਹਨ ਉਹਨਾਂ ਸੋ ਨਹੀਂ ਚਾਹੁੰਦੇ ਕਿ ਕੋਈ ਆਵਾਜ਼ ਇਹ ਜੀ ਹੋਵੇ ਜਿਹੜੀ ਸਾਡੀ ਆਵਾਜ਼ ਨੂੰ ਰੋਕਦੀ ਹੋਵੇ ਅਰਵਿੰਦ ਕੇਜਰੀਵਾਲ ਦੀ ਆਵਾਜ਼ ਐ ਸੀ ਜਿਹੜੀ ਸਾਰੇ ਦੇਸ਼ 'ਚ ਫੈਲਦੀ ਸੀ ਜਦੋਂ ਬੋਲਦੇ ਸੀ ਸੱਚ ਬੋਲਦੇ ਸੀ ਅੱਜ ਵੀ ਜਦੋਂ ਬੋਲਦੇ ਆ ਸੱਚ ਬੋਲਦੇ ਆ ਅਸੀਂ ਉਹਨਾਂ ਦੇ ਸਪਾਹੀ ਆ ਨਹੀਂ ਸਾਨੂੰ ਕਿਹਨੇ ਪੁੱਛਣਾ ਸੀ ਇੱਥੇ ਐਮਐਲਏ ਮੰਤਰੀ ਚੇਅਰਮੈਨ ਬਣੇ ਬੈਠੇ ਆ ਕਾਦੇ ਵਾਸਤੇ ਕਿਉਂ ਬਣੇ ਬੈਠੇ ਆ ਕਿਉਂਕਿ ਅਰਵਿੰਦ ਕੇਜਰੀਵਾਲ ਨੇ ਕਬੂਟਾ ਲਾਇਆ ਕਿ ਆਮ ਲੋਕਾਂ ਦੇ ਘਰਾਂ ਨੂੰ ਵੀ ਕਿਹਾ ਕਿ ਉਹਨਾਂ ਦੇ 3 ਪੁੱਤ ਵੀ ਆਓ ਬਾਹਰ ਆਪਾਂ ਨੂੰ ਕਿਹੜਾ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ ਆਪਾਂ ਨੂੰ ਕਿਹੜਾ ਹਰਾ ਪੈਨ ਚਲਾਉਣਾ ਨਹੀਂ ਆਉਂਦਾ ਆਪਾਂ ਨੂੰ ਕਿਹੜਾ ਲੋਕਾਂ ਦੇ ਕੰਮ ਨਹੀਂ ਕਰਾਉਣੇ ਆਉਂਦੇ ਉਹੀ ਖਜ਼ਾਨਾ ਉਹੀ ਤਾਰਾਂ ਨੇ ਉਹੀ ਗ੍ਰਿਡ ਨੇ ਉਹੀ ਬੱਲਵ ਨੇ ਉਹੀ ਜੈਂਪਰ ਨੇ ਉਹੀ ਟਰਾਂਸਫਾਰਮਰ ਨੇ ਹੁਣ ਬਿਜਲੀ ਕਿਵੇਂ ਆਈ ਜਾਂਦੀ 24 ਘੰਟੇ ਹੁਣ ਕਿਵੇਂ ਨੌਕਰੀਆਂ ਮਿਲ ਜਾਂਦੀਆਂ ਲੋਕਾਂ ਨੂੰ ਹੁਣ ਕਿਵੇਂ ਸੜਕਾਂ ਤੇ ਐਸਐਸਐਫ ਦੇ ਰੂਪ ਚ ਨਵੀਆਂ ਗੱਡੀਆਂ ਲੈ ਕੇ ਪੁਲਿਸ ਫਿਰ ਰਹੀ ਹੈ ਲੋਕਾਂ ਦੀਆਂ ਜਾਨਾਂ ਬਚਾਉਂਦੀ ਹੁਣ ਕਿਵੇਂ ਤੀਰਥ ਯਾਤਰਾ ਸ਼ੁਰੂ ਹੋਗੀ ਹੁਣ ਕਿਵੇਂ ਕਰ ਕਰ ਰਾਸ਼ਨ ਆ ਗਏ ਹੁਣ ਕਿਵੇਂ ਪ੍ਰਾਈਵੇਟ ਥਰਮਲ ਪਲਾਂਟ ਖਰੀਦਣ ਲੱਗੀ ਸਰਕਾਰ ਹੁਣ ਕਿਵੇਂ ਟਾਟਾ ਵਰਗੇ ਸਨਾਤਨ ਟੈਕਸਟਾਈਲ ਵਰਗੇ ਵੱਡੇ ਵੱਡੇ ਦੇਸ਼ ਦੇ ਉਦਯੋਗ ਘਰਾਣੇ ਆਪਣੀਆਂ ਆਪਣੀਆਂ ਫੈਕਟਰੀਆਂ ਜਿਹੜੀਆਂ ਪੰਜਾਬ ਚ ਲੈ ਕੇ ਆਉਣ ਲੱਗੇ ਕੀ ਬਦਲ ਗਿਆ ਕੁਛ ਨਹੀਂ ਬਦਲਿਆ ਨੀਅਤ ਬਦਲੀਆ ਬਸ ਨੀਅਤ ਸਾਫ਼ ਹੈ ਬਸ ਆਈ ਭਰ ਕੇ ਬਸ ਸੋਇਨਾ ਨੂੰ ਲੱਗਦਾ ਅਰਵਿੰਦ ਕੇਜਰੀਵਾਲ ਨੂੰ ਅਸੀਂ ਜੇਲ੍ਹ ਦੇ ਵਿੱਚ ਕਰਕੇ ਉਹਨਾਂ ਦੀ ਆਵਾਜ਼ ਦਬਾ ਦਾਂਗੇ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ ਅਰਵਿੰਦ ਕੇਜਰੀਵਾਲ ਇੱਕ ਸੋਚ ਹੈ ਅਰਵਿੰਦ ਕੇਜਰੀਵਾਲ ਨੂੰ ਤਾਂ ਫੜ ਲੋਂਗੇ ਗ੍ਰਿਫਤਾਰ ਕਰ ਲੋਂਗੇ ਫਰ ਉਹਦੀ ਸੋਚ ਨੂੰ ਕਿਵੇਂ ਕੈਦ ਕਰੋਗੇ ਜਿਹੜੇ ਦੇਸ਼ ਦੇ ਵਿੱਚ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ ਉਹਨਾਂ ਦਾ ਕੀ ਕਰੋਗੇ ਫਿਰ ਹੁਣ ਡਰੇ ਪਏ ਨੇ ਵੀ ਆ ਕੇ ਪੰਗਾ ਲੈ ਲਿਆ ਡੂਮਣੇ ਚ ਡੜਾ ਮਾਰ ਲਿਆ ਕਿਉਂਕਿ ਪਹਿਲਾਂ ਇਹਨਾਂ ਨੇ ਉਧਰ ਡਰਾ ਡਰੂਲੇ ਪਰ ਅਸੀਂ ਡਰਨ ਡਰਨ ਵਾਲੇ ਹੈ ਨਹੀਂ ਅਸੀਂ ਤਾਂ ਸਿਰ ਤੇ ਕਫਣ ਬੰਨ ਕੇ ਆਏ ਆ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਏ ਆ ਜੀ ਸਾਡਾ ਕੋਈ ਖਾਨਦਾਨੀ ਧੰਦਾ ਨਹੀਂ ਹੈਗਾ ਇਹ ਕਿ ਮੇਰਾ ਬਾਪੂ ਮੰਤਰੀ ਸੀ ਮੈਨੂੰ ਵੀ ਮੈਂ ਐਮਐਲਏ ਬਣਨਾ ਹੀ ਪੈਣਾ ਹੈ ਹੋਰ ਮੈਨੂੰ ਕੋਈ ਕੰਮ ਨਹੀਂ ਆਉਂਦਾ ਮੈਂ ਤਾਂ ਇਹੀ ਬਣੂ ਇਹ ਕੰਮ ਨਹੀਂ ਹੈਗਾ ਇੱਥੇ ਅਸੀਂ ਸਾਰੇ ਨਾਨ ਪੋਲਿਟিক্যাল ਬੈਕਗ੍ਰਾਉਂਡ ਚੋਂ ਆਏ ਆ ਕੋਈ ਹਰੇਕ ਬੰਦਾ ਆਪਣਾ ਆਪਣਾ ਧੰਦਾ ਛੱਡ ਕੇ ਆਇਆ ਕੋਈ ਵਕੀਲ ਸੀ ਕੋਈ ਪੱਤਰਕਾਰ ਸੀ ਕੋਈ ਕਲਾਕਾਰ ਸੀ ਛੱਡ ਕੇ ਆਇਆ ਤੇ ਇਹਨਾਂ ਦਾ ਮਤਲਬ ਇਹ ਕਿ ਝੂਠ ਬੋਲ ਕੇ ਧਰਮ ਦੀ ਰਾਜਨੀਤੀ ਕਰਕੇ ਨਫ਼ਰਤ ਫਲਾਕੇ ਦੇਸ਼ ਨੂੰ ਜਿੱਤ ਲੈਣਗੇ ਵੀਰੋ ਜਦੋਂ ਐਸੇ ਜਗ੍ਹਾ ਤੋਂ ਸੌ ਚੁੱਕੀ ਐਸੇ ਸਟੇਜ ਤੋਂ 16 ਮਾਰਚ 2022 ਨੂੰ ਸਭ ਤੋਂ ਪਹਿਲਾ ਫੈਸਲਾ ਗੱਡੀ 'ਚ ਬਹਿ ਕੇ ਇਹੀ ਕੀਤਾ ਕਿ ਪੰਜਾਬ ਦੇ ਕਿਸੇ ਵੀ ਸਰਕਾਰੀ ਦਫ਼ਤਰ 'ਚ ਮੋੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ ਉੱਥੇ ਸ਼ਹੀਦ ਆਜ਼ਮ ਭਗਤ ਸਿੰਘ ਤੇ ਡਾਕਟਰ ਭੀਮrao ਅੰਬੇਦਕਰ ਦੀ ਫੋਟੋ ਲੱਗੂਗੀ ਬੱਸ ਇੱਕ ਨੇ ਦੇਸ਼ ਲੈ ਕੇ ਦਿੱਤਾ ਦੂਜੇ ਨੇ ਉਸ ਆਜ਼ਾਦੀ ਵਾਸਤੇ ਸਭ ਨੂੰ ਬਰਾਬਰਤਾ ਦਾ ਹੱਕ ਦੇਣ ਲਈ ਸੰਵਿਧਾਨ ਲਿਖ ਦਿੱਤਾ ਅੱਜ ਦੋਨੋਂ ਖਤਰੇਚ ਨੇ ਅੱਜ ਭਗਤ ਸਿੰਘ ਦੁਆਰਾ ਦੁਆਈ ਗਈ ਯਾਦੀ ਖਤਰੇਚ ਅੱਜ ਡਾਕਟਰ ਸਵਾ ਡਾਕਟਰ ਸਾਹਿਬ ਦੁਆਰਾ ਲਿਖਿਆ ਹੋਇਆ ਸੰਵਿਧਾਨ ਖਤਰੇ ਚ ਆ ਗੱਲ ਕਰਨ ਲਈ ਅਸੀਂ ਅੱਜ ਆਪਾਂ ਸਾਰੇ ਇਕੱਠੇ ਹੋਏ ਆਂ। ਉੱਕਲ ਮੈਨੂੰ ਕਿਸੇ ਨੇ ਕਿਹਾ ਕਹਿੰਦਾ ਜੀ ਇੰਨਾ ਕੁ ਪੁੱਛ ਲਿਓ ਕਿਸੇ ਸਟੇਜ ਤੇ ਬੋਲਦੇ ਹੋ ਕਿ ਇੰਨਾ ਝੂਠ ਚੱਲ ਰਿਹਾ ਇੰਨਾ ਝੂਠ ਚੱਲ ਰਿਹਾ ਚਲੋ ਐਂ ਕਰੋ ਪ੍ਰਧਾਨ ਮੰਤਰੀ ਸਾਹਿਬ ਜੇ ਤੁਸੀਂ ਆਪਣੀ ਡਿਗਰੀ ਨਹੀਂ ਦਿਖਾ ਸਕਦੇ भी तुम इन्ने पढ़े हुए डिग्री नहीं दिखाई हजे तक चल जो डिग्री नहीं दिखा सकते चाह वाली केदरी तो दिखा दो जिद चाह बेचते रहे हो भी नहीं हैगी हद है झूठ की मतलब जुमले ओ कर देंगे और कर देंगे अच्छा अरविंद केजरीवाल जी ने 2022 ਜਦੋਂ ਪ੍ਰਚਾਰ ਕੀਤਾ ਤੇ ਅਸੀਂ ਨਾਲ ਹੀ ਸੀ ਸਾਰੇ ਅਸੀਂ ਗਰੰਟੀਆਂ ਲਫਜ਼ ਯੂਜ਼ ਕੀਤਾ ਕਿ ਤੁਹਾਨੂੰ ਗਰੰਟੀਆਂ ਦਿੰਨੇ ਆ ਅਸੀਂ ਪਹਿਲੀ ਗਰੰਟੀ ਬਿਜਲੀ ਫ੍ਰੀ ਕਰਾਂਗੇ ਦੂਜੀ ਗਰੰਟੀ ਨੌਕਰੀਆਂ ਦੇਵਾਂਗੇ ਤੀਜੀ ਗਰੰਟੀ ਆਮ ਆਦਮੀ ਕਲੀਨਿਕ ਖੋਲੇ ਜਾਣਗੇ ਚੌਥੀ ਗਰੰਟੀ ਸਕੂਲ ਸ਼ਾਨਦਾਰ ਬਣਾ ਦਾਂਗੇ ਪੰਜਵੀਂ ਗਰੰਟੀ ਉਦਯੋਗਿਕ ਘਰਾਣਿਆਂ ਨੂੰ ਇੱਥੇ ਲੈ ਕੇ ਆਵਾਂਗੇ ਸੱਤਵੀਂ ਗਰੰਟੀ ਰਾਸ਼ਨ ਤੁਹਾਡੇ ਘਰ-ਘਰ ਮਿਲੇਗੂ ਅੱਠਵੀਂ ਗਰੰਟੀ ਸਰਕਾਰ ਪਿਪਲਾ ਬੋੜਾ ਤੋਂ ਚੱਲੂਗੀ ਇਸ ਤਰ੍ਹਾਂ ਗਰੰਟੀਆਂ ਦਿੰਦੇ ਸੀ ਅਸੀਂ ਤੇ ਇਹ ਇਹ ਕੀ ਕਰਦੇ ਸੀ ਘੋਸ਼ਣਾ ਪੱਤਰ ਮੈਨੀਫੈਸਟੋ ਸੰਕਲਪ ਪੱਤਰ ਤੇ ਜਦੋਂ ਗਰੰਟੀਆਂ ਤੇ ਲੋਕ ਯਕੀਨ ਕਰਨ ਲੱਗੇ ਪਹਿਲਾਂ ਦਿੱਲੀ 'ਚ ਤੇ ਫਿਰ ਪੰਜਾਬ 'ਚ ਗਰੰਟੀਆਂ ਪੂਰੀਆਂ ਹੋਣ ਲੱਗੀਆਂ ਫਿਰ ਮੋਦੀ ਜੀ ਵੀ ਕਹਿੰਦੇ ਆਪਾਂ ਵੀ ਗਰੰਟੀਆਂ ਕਿਆ ਕਰਾਂਗੇ ਹੁਣ ਕਹਿੰਦੇ ਆ ਨਾ ਹੁਣ ਗਰੰਟੀਆਂ ਜਦੋਂ ਭਾਜਪਾ ਵਾਸਤੇ ਵੱਜਣ ਲੱਗੀਆਂ ਖਤਰੇ ਦੀਆਂ ਘੰਟੀਆਂ ਉਦੋਂ ਉਹਨਾਂ ਨੂੰ ਯਾਦ ਆਈਆਂ ਫਿਰ ਕੇਜਰੀਵਾਲ ਦੀਆਂ ਗਰੰਟੀਆਂ ਚਲੋ ਦੇ ਲੋ ਗਰੰਟੀਆਂ ਪਰ ਪੂਰੀਆਂ ਤਾਂ ਕਰ ਦਿਓ ਚਲ ਸਾਡੇ ਡਰਨ ਵਾਲੀ ਸਹੀ ਲੋਕਾਂ ਦਾ ਕੰਮ ਹੀ ਬਣ ਜੇ ਕਿਵੇਂ ਨਾ ਕਿਵੇਂ ਕਿਹਾ ਸੀ 2 ਕਰੋੜ ਨੌਕਰੀ ਹਰ ਸਾਲ ਦੇਵਾਂਗੇ ਦੇਤੀ ਕਿਹਾ ਸੀ 15 ਲੱਖ ਰੁਪਇਆ ਹਰੇਕ ਦੇ ਖਾਤੇ ਚ ਆਜੂਗਾ ਆ ਗਿਆ क्या कलाा धन ले आवेंगे लिया सगों उल्टा किया देश चो कला धन जा रहा है हम मोदी जी हर रोज हैं। उत्तर च जाके कहें दक्षण जाके कहते पच्छम च जाके हैं, पूर्व च जाके कहें भ्रिष्टाचारियों को छोड़ूंगा नहीं बिल्कुल सही कहें वो उन्होंने कहने का मतलब है कि देश में जो भी भ्रिष्टाचारी है उसको छोड़ूंगा नहीं उसको बीजेपी में शामिल कर लूंगा बस वाशिंग मशीन हैगी को लेंगे ने बाद ठीक हो गया बस सोवीरों सब तो बड़े घुटालेवाज सब तो बड़े भ्रिष्टाचारी ਜਦੋਂ ਇਹ ਕਹਿਣ ਨਾ ਖਾਊਂਗਾ ਨਾ ਖਾਣੇ ਦੂੰਗਾ ਤਾਂ ਫਿਰ ਦੁੱਖ ਹੁੰਦਾ ਸ਼ੀਦ ਆਜ਼ਮ ਪਾਕਿਸਤਾਨ ਹੋਰਾਂ ਦੀਆਂ ਲਾਈਨਾਂ ਯਾਦ ਆਉਂਦੀਆਂ ਨੇ ਜੋ ਸ਼ੀਦ ਆਜ਼ਮ ਪਾਕਿਸਤਾਨ ਨੂੰ ਉਹਨਾਂ ਨੇ ਲਿਖਿਆ ਇੱਕ ਸ਼ੇਰ ਕਿਆ ਲੋਕ ਸੀ ਉਹ ਕਿਆ ਦੇਸ਼ ਪ੍ਰਤੀ ਉਹਨਾਂ ਦਾ ਪਿਆਰ ਕਿਆ ਛੋਟੀ ਜੀ ਉਮਰ ਦੇ ਵਿੱਚ ਗਿਆਨ भगत सिंह जी ने लिखा इस कदर वाकिफ है मेरी कलम मेरे किरदार से कि जोड़ी मेरी कलम है वो मेरे सुभा जानती है इस कदर वाकिफ है मेरी कलम मेरे किरदार से कि इश्क भी लिखना चाहता हूं तो इनकलाब लिखा जाता है